ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਤੀਰ ਸਿੰਘ ਸਨੇਰ। ਅੱਜ ਨਰਾਤੇ ਦੇ ਵਿੱਚ ਅੱਜ ਕੰਜਕਾਂ ਜਿਹੜੀਆਂ ਖਵਾਈਆਂ ਜਾ ਰਹੀਆਂ ਨੇ, ਅੱਜ ਲਾਸਟ ਨਰਾਤਾ ਤੇ ਗੱਲਬਾਤ ਕਰਾਂਗੇ। ਅੱਜ ਕੰਜਕ ਪੂਜਾ ਹੋ ਰਹੀ ਹੈ ਤੇ ਕੰਜਕ ਪੂਜਾ ਦੇ ਤਸਵੀਰਾਂ ਵੇਖ ਸਕਦੇ ਹੋ। ਜੀਰੇ ਦੇ ਵਿੱਚ ਖੜੇ ਹਾਂ ਤਾਂ ਜਿਹੜੀ ਸੰਸਥਾ ਦੇ ਸੇਵਾਦਾਰ ਅੱਜ ਜਿਹੜੀ ਕੰਜਕ ਪੂਜਾ ਕਰ ਰਿਹਾ ਤਾਂ ਕੰਜਕਾਂ ਦੇ ਜਿਹੜੇ ਚਰਨ ਆ ਉਹ ਧੋਤੇ ਜਾ ਰਹੇ ਆ। ਤਾਂ ਤਸਵੀਰਾਂ ਦਿਖਾ ਦਈਏ ਤੁਹਾਨੂੰ ਕਿ ਜਿਹੜੇ ਕੰਜਕਾਂ ਦੇ ਜਿਹੜੇ ਚਰਨ ਸਾਫ਼ ਕੀਤੇ ਜਾ ਰਹੇ ਆ। ਤਾਂ ਇੱਧਰ ਇੱਕ ਜਿਹੜੇ ਆ ਸੰਸਥਾ ਵੱਲੋਂ ਜੀ ਕੰਜਕਾਂ ਦੇ ਲਈ ਅੱਜ ਫਰੂਟ ਤੇ ਬੂਟ ਇਹ ਵੀ ਦਿੱਤੇ ਜਾ ਰਹੇ ਆ। ਤਾਂ ਤਸਵੀਰਾਂ ਦਿਖਾ ਦਈਏ ਤੁਹਾਨੂੰ ਜੀਰੇ ਦੀਆਂ ਤਸਵੀਰਾਂ ਦੇਖ ਰਹੇ ਹੋ ਕਿ ਅੱਜ ਆ ਜਿਹੜੇ ਨਿੱਕੇ ਨਿੱਕੇ ਬੱਚੇ ਆ, ਕੰਜਕਾਂ ਨੇ ਨਿੱਕੀਆਂ ਨਿੱਕੀਆਂ, ਉਹਨਾਂ ਨੂੰ ਜਿਹੜੇ ਅੱਜ ਬੂਟ ਵੀ ਦਿੱਤੇ ਜਾ ਰਹੇ ਆ। ਗੱਲਬਾਤ ਕਰਾਂਗੇ, ਸਾਡੇ ਨਾਲ ਸਿੱਧੂ ਸਾਹਿਬ ਖੜੇ ਆ। ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਆਪ ਨੂੰ ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਵੀ ਸਭ ਨੂੰ ਵਧਾਈਆਂ ਜੀ, ਅੱਜ ਦੁਰਗਾ ਅਸ਼ਟਮੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਜੀ।
ਤਾਂ ਕੀ ਕਹਿਣਾ ਚਾਹੁੰਦੇ ਹੋ, ਅੱਜ ਸੰਸਥਾ ਨੇ ਏਡਾ ਵੱਡਾ ਉਪਰਾਲਾ ਕੀਤਾ?
ਅੱਜ ਸਾਡੀ NGO ਜੀਰਾ Welfare Club ਨੇ ਜੀ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਕਿ ਦੁਰਗਾ ਅਸ਼ਟਮੀ ਤੇ ਅਸੀਂ ਇਹਨਾਂ ਨੂੰ ਸੌਕਸ ਦੇ ਨਾਲ ਹੀ ਬੱਚਿਆਂ ਨੂੰ ਬੂਟ ਦੇ ਰਹੇ ਹਾਂ। ਅਸੀਂ ਆਪਦੇ ਆਪ ਨੂੰ ਬਹੁਤ ਹੀ ਭਾਗਸ਼ਾਲੀ ਸਮਝਦੇ ਹਾਂ ਕਿ ਅਸੀਂ ਇਹਨਾਂ ਦੀ ਥੋੜਾ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਿਆ ਜੀ ਇਸ ਸ਼ੁਭ ਅਵਸਰ ਤੇ।
ਕਿ ਅੱਜ ਕਿਹੜੀ NGO ਜੀਰਾ Welfare Club ਵੱਲੋਂ ਇੱਕ ਇੱਥੇ ਉਪਰਾਲਾ ਕੀਤਾ ਗਿਆ ਵਾ, ਬਹੁਤ ਵਧੀਆ ਚੀਜ਼ ਹੈ ਕਿ ਵੇਖ ਕੇ ਖੁਸ਼ੀ ਵੀ ਹੋਈ ਇਸ ਚੀਜ਼ ਨੂੰ ਕਿ ਜੋ ਇਹਨਾਂ ਨੇ ਸੋਚਿਆ ਵਾ, ਇਹਨਾਂ ਨੂੰ ਵੇਖ ਕੇ ਉਮੀਦ ਕਰਦਾ ਮੈਂ ਬਾਕੀ ਵੀ ਕਿਹੜੀਆਂ NGO ਵਗੈਰਾ ਵਾ ਜਾਂ ਕੋਈ ਸਮਾਜਿਕ ਸੰਸਥਾਵਾਂ ਵਾ ਜਾਂ ਕੋਈ ਸਮਾਜ ਸੇਵੀ ਇਨਸਾਨ ਹੈ, ਉਹ ਵੀ ਇਹ ਕੰਮ ਕਰਨਗੇ ਕਿ ਅੱਜ
Welfare Club.
ਇਸ ਪਵਿੱਤਰ ਦਿਹਾੜੇ ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਵਡਭਾਗੇ ਹਾਂ, ਸਾਨੂੰ ਇਹ ਮੌਕਾ ਮਿਲਿਆ ਇਹਨਾਂ ਛੋਟੀਆਂ ਛੋਟੀਆਂ ਪਿਆਰੀਆਂ ਕੰਜਕਾਂ ਦੀ ਪੂਜਾ ਕਰਨ ਦਾ। ਸੋ ਮੈਂ ਉਮੀਦ ਕਰਦਾ ਕਿ ਸਾਡੀ NGO ਇਹ ਕੰਮ ਅੱਗੇ ਵੀ ਕਰਦੀ ਰਹੇਗੀ ਤੇ ਹੋਰਾਂ ਵੀ NGO ਅਤੇ ਵੈਲਫੇਅਰ ਸੁਸਾਇਟੀ ਜਿਹੜੀ ਹੈਗੀ ਹੈ, ਮੈਂ ਉਹਨਾਂ ਤੋਂ ਵੀ ਐਕਸਪੈਕਟ ਕਰਦਾ ਕਿ ਉਹ ਵੀ ਇਸ ਚੀਜ਼ ਵੱਲ ਆਪਦੇ ਕਦਮ ਵਧਾਉਣਗੇ। ਸੋ ਧੰਨਵਾਦ ਜੀ ਤੁਹਾਡਾ।
ਵਿੱਚ ਜੋ ਬੱਚਿਆਂ ਨੂੰ, ਲੜਕੀਆਂ ਨੂੰ ਮਹਾਮਾਈ ਦੀ ਅਸ਼ਟਮੀ ਦੇ ਸ਼ੁਭ ਮੌਕੇ ਜੋ ਬੂਟ ਦਿੱਤੇ ਜਾ ਰਹੇ ਆ, ਫਲ ਦਿੱਤਾ ਜਾ ਰਿਹਾ, ਜੁਰਾਬਾਂ ਦਿੱਤੇ ਜਾ ਰਹੇ ਆ, ਬਹੁਤ ਵਧੀਆ ਉਪਰਾਲਾ ਹੈ। ਪਰਮਾਤਮਾ ਇਹਨਾਂ ਦੀ ਸਾਰੀ ਸੰਸਥਾ ਨੂੰ ਤਰੱਕੀ ਦੇਵੇ ਔਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ। ਇਹ ਇਸ ਤਰ੍ਹਾਂ ਹੀ ਸਾਡੇ ਸਕੂਲ ਵਿੱਚ ਆਉਂਦੇ ਰਹਿਣ, ਸਾਡੇ ਬੱਚਿਆਂ ਦੀ ਸੇਵਾ ਕਰਦੇ ਰਹਿਣ, ਸਮਾਜ ਦੀ ਸੇਵਾ ਕਰਦੇ ਰਹਿਣ। ਸਮਾਜ ਦੇ ਵਿੱਚ ਇੱਕ ਵਧੀਆ ਉਪਰਾਲਾ ਹੈ, ਇੱਕ ਚੰਗਾ ਸੰਦੇਸ਼ ਹੈ। ਸਾਡੇ ਵੱਡੇ ਵੀਰ ਸ਼ੰਕਰ ਕਟਾਰੀਆ ਜੀ ਵੀ ਆਏ ਨੇ, ਉਹ ਵੀ ਸੇਵਾ ਕਰਕੇ ਗਏ ਨੇ। ਉਹਨਾਂ ਦਾ ਸਾਡੇ ਸਕੂਲ ਨੂੰ ਬਹੁਤ ਸਹਿਯੋਗ ਹੈ, MLA ਸਾਹਿਬ ਦਾ ਬਹੁਤ ਸਹਿਯੋਗ ਹੈ। ਮੈਂ ਸਾਰੀ ਸੰਸਥਾ ਦਾ ਔਰ ਵਿੱਕੀ ਸੂਦ ਜੀ ਸਾਡੇ ਜੋ BJP ਦੇ ਮੰਡਲ ਪ੍ਰਧਾਨ ਨੇ, ਬੌਬੀ ਪ੍ਰਿੰਸ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੇ ਇਸ
ਕੰਜਕ ਪੂਜਨ ਕੀਤਾ ਗਿਆ ਸੀ। ਇੱਥੇ ਆਈਆਂ ਸੰਗਤਾਂ ਦਾ ਤੇ ਸਾਡੇ ਸਹਿਯੋਗੀ ਵੀਰਾਂ ਦਾ ਤਾਂ ਔਰ ਸਾਰੇ ਸਕੂਲ ਸਟਾਫ ਦਾ ਸਾਡੀ NGO ਵੱਲੋਂ ਬਹੁਤ ਬਹੁਤ ਧੰਨਵਾਦ। ਔਰ ਮਹਾਰਾਜ ਇਦਾਂ ਹੀ ਕਿਰਪਾ ਕਰਦਾ ਰਹੇ। ਅਸੀਂ ਜਿਹੜੀ ਆਪਦੀ NGO ਵੱਲੋਂ ਇਦਾਂ।